ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ।
Raja Warring Punjab congress ਦੇ ਪ੍ਰਧਾਨ ਆਪਣੇ ਇੱਕ ਹੋਰ ਬਿਆਨ ਕਰਕੇ ਹੁਣ ਫਿਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਏ ਨੇ। ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ, ਉਸ ਦੇ ਵਿੱਚ ਉਹ ਆਖ ਰਹੇ ਨੇ ਕਿ ਅਸੀਂ ਗੈਂਗਸਟਰਾਂ ਦੇ ਪਰਿਵਾਰਾਂ ਨੂੰ, ਪੂਰੇ ਟੱਬਰ ਨੂੰ ਚੁੱਕ ਕੇ ਹੁਣ ਜੇਲ੍ਹਾਂ ਦੇ ਵਿੱਚ ਸੁੱਟਾਂਗੇ। ਧਾਰਾ ਤਿੰਨ ਸੌ ਦੋ ਲਾ ਕੇ ਉਹਨਾਂ ਨੇ ਆਖਿਆ ਕਿ ਅਸੀਂ ਜੇਲ੍ਹਾਂ ਵਿੱਚ ਸੁੱਟਾਂਗੇ ਤਾਂ ਜੋ ਜਿਹੜੇ ਅਮਰੀਕਾ ਦੇ ਵਿੱਚ ਗੈਂਗਸਟਰ ਬੈਠੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਸੇਕ ਲੱਗ ਸਕੇ। ਹਾਲ ਹੀ ਵਿੱਚ ਉਹਨਾਂ ਨੇ ਮਰਹੂਮ ਬੂਟਾ ਸਿੰਘ ਦੇ ਉੱਤੇ ਬਿਆਨ ਦਿੱਤਾ ਸੀ, ਜਿਸ ਕਰਕੇ ਉਹ ਸਵਾਲਾਂ ਦੇ ਘੇਰੇ ਵਿੱਚ ਆਏ। ਤਾਂ ਇਹ ਮਾਮਲਾ ਹਾਲੇ ਠੰਡਾ ਨਹੀਂ ਹੋਇਆ ਸੀ ਕਿ ਇੱਕ ਹੁਣ ਮਾਮਲਾ ਹੋਰ ਗਰਮਾ ਗਿਆ। ਤਾਂ ਰਾਜਾ ਵੜਿੰਗ ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਵਿਵਾਦਤ ਬਿਆਨ ਦਿੱਤਾ। ਉਹਨਾਂ ਨੇ ਆਖਿਆ ਕਿ ਸਾਡੀ ਸਰਕਾਰ ਆਈ ਤਾਂ ਅਸੀਂ ਅਜਿਹਾ ਕਾਨੂੰਨ ਬਣਾਵਾਂਗੇ, ਗੈਂਗਸਟਰਾਂ ਨੂੰ ਚੁੱਕ ਚੁੱਕ ਕੇ ਅਸੀਂ, ਗੈਂਗਸਟਰਾਂ ਦੇ ਟੱਬਰਾਂ ਨੂੰ ਚੁੱਕ ਕੇ ਅਸੀਂ ਜੇਲ੍ਹਾਂ ਦੇ ਵਿੱਚ ਸੁੱਟਾਂਗੇ। ਆਪਣੇ ਵਿਵਾਦਤ ਬਿਆਨ ਦੇ ਵਿੱਚ ਉਹਨਾਂ ਨੇ ਸੰਬੋਧਨ ਕਰਦਿਆਂ ਆਖਿਆ, ਜੇ ਕੋਈ ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਉੱਤੇ ਵੀ ਤਿੰਨ ਸੌ ਦੋ ਲੱਗੂਗਾ, ਉਹਦੇ ਪਿਓ ਦੇ ਉੱਤੇ ਵੀ ਤਿੰਨ ਸੌ ਦੋ, ਘਰਵਾਲੀ ਦੇ ਉੱਤੇ ਵੀ ਤਿੰਨ ਸੌ ਦੋ ਤੇ ਹੋਰ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ ਉੱਤੇ ਵੀ ਤਿੰਨ ਸੌ ਦੋ ਲਾਵਾਂਗੇ, ਅਜਿਹਾ ਕਾਨੂੰਨ ਅਸੀਂ ਬਣਾਵਾਂਗੇ। ਅੱਗੇ ਉਹ ਆਖਦੇ ਨੇ ਕਿ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਦੇ ਵਿੱਚ ਤਿੰਨ ਸੌ ਦੋ ਦੇ ਵਿੱਚ ਫੜ ਕੇ ਲਿਆਉਣਾ ਪਊਗਾ ਸਾਰਿਆਂ ਨੂੰ।
ਚਾਹੇ ਮਾਮਾ ਹੈ, ਚਾਹੇ ਚਾਚਾ ਹੈ, ਚਾਹੇ ਦਾਦਾ ਹੈ, ਚਾਹੇ ਪੋਤਾ ਹੈ, ਚਾਹੇ ਪਤਨੀ ਹੈ, ਚਾਹੇ ਮਾਂ ਹੈ, ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ। ਤਾਂ ਫਿਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਕਿ ਸਾਰਾ ਟੱਬਰ ਅੰਦਰ ਦੇ ਦਿੱਤਾ ਹੈ, ਤਾਂ ਧਾਰਾ ਤਿੰਨ ਸੌ ਦੋ ਇਹਨਾਂ ਦੇ ਉੱਤੇ ਜਿਹੜੀ ਹੈ ਉਹ ਲਾਈ ਜਾਵੇਗੀ। ਤਾਂ ਰਾਜਾ ਵੜਿੰਗ ਵਿਵਾਦਤ ਬਿਆਨ ਦੇ ਰਹੇ ਨੇ। ਰਾਜਾ ਵੜਿੰਗ ਦਾ ਇਹ ਬਿਆਨ ਇਸ ਕਰਕੇ ਵੀ ਵਿਵਾਦਤ ਹੈ ਕਿਉਂਕਿ ਜਿਹੜਾ ਅਪਰਾਧੀ ਹੈ, ਜੋ ਸਾਡਾ ਸੰਵਿਧਾਨ ਹੈ, ਸੰਵਿਧਾਨ ਆਖਦਾ ਹੈ ਕਿ ਜਿਸ ਨੇ ਅਪਰਾਧ ਕੀਤਾ ਹੈ ਤੇ ਉਸ ਨੂੰ ਹੀ ਸਜ਼ਾ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ, ਉਸ ਦੇ ਟੱਬਰ ਨੂੰ, ਉਸ ਦੇ ਪਰਿਵਾਰ ਨੂੰ ਸਜ਼ਾ ਜਿਹੜੀ ਹੈ ਉਹ ਨਹੀਂ ਮਿਲਣੀ ਜਾ ਸਕਦੀ। ਇਸ ਕਰਕੇ ਹੁਣ ਬੀਜੇਪੀ ਨੇ ਵੀ ਸਵਾਲ ਚੁੱਕੇ ਨੇ ਰਾਜਾ ਵੜਿੰਗ ਦੇ ਇਸ ਬਿਆਨ ਦੇ ਉੱਤੇ। ਉਹਨਾਂ ਨੇ ਆਖਿਆ ਕਿ ਖੁਦ ਨੂੰ ਸੰਵਿਧਾਨ ਤੋਂ ਵੀ ਉੱਪਰ ਸਮਝਣ ਲੱਗ ਪਏ ਨੇ ਇਹ ਲੋਕ ਤੇ ਦੂਜੇ ਪਾਸੇ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੇ ਨੇ। ਉਹਨਾਂ ਨੇ ਆਖਿਆ ਕਿ ਜੋ ਪੰਜਾਬ ਦੇ ਵਿੱਚ ਅਜਿਹਾ ਦੌਰ ਵੀ ਰਿਹਾ ਜਿਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਟੱਬਰਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ, ਜਿਨ੍ਹਾਂ ਨੇ ਗੁਨਾਹ ਕੀਤਾ ਸੀ ਉਹਨਾਂ ਦੇ ਉੱਤੇ, ਬੇਗੁਨਾਹਾਂ ਦੇ ਉੱਤੇ ਵੀ ਤਸ਼ੱਦਦ ਢਾਇਆ ਗਿਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਜਿਸ ਕਰਕੇ ਪੰਜਾਬ ਦੇ ਵਿੱਚ ਕਾਫੀ ਵੱਡਾ ਦੁਖਾਂਤ ਜਿਹੜਾ ਉਹ ਰਿਹਾ, ਕਾਲਾ ਦੌਰ ਪੰਜਾਬ ਦੇ ਵਿੱਚ ਰਿਹਾ। ਤੇ ਹੁਣ ਰਾਜਾ ਵੜਿੰਗ ਇੱਕ ਵਾਰ ਮੁੜ ਇਹ ਬਿਆਨ ਦੇ ਰਹੇ ਨੇ ਕਿ ਅਸੀਂ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਵੀ ਸਜ਼ਾ ਦੇਵਾਂਗੇ। ਤਾਂ ਕਹਿਣ ਦਾ ਭਾਵ ਕਿ ਅਪਰਾਧ ਕਰੇ ਗੈਂਗਸਟਰ ਤੇ ਸਜ਼ਾ ਉਸ ਦੇ ਪਰਿਵਾਰ ਨੂੰ ਕਿਉਂ? ਸਭ ਤੋਂ ਵੱਡਾ ਸਵਾਲ ਤਾਂ ਇਹੀ ਖੜਾ ਹੋ ਰਿਹਾ। ਇੱਕ ਵਾਰ ਤੁਹਾਨੂੰ ਮੁੜ ਰਾਜਾ ਵੜਿੰਗ ਦਾ ਉਹ ਬਿਆਨ ਸੁਣਾਉਂਦੇ ਹਾਂ ਜਿਸ ਕਰਕੇ ਰਾਜਾ ਵੜਿੰਗ ਇੱਕ ਵਾਰ ਮੁੜ ਸਵਾਲਾਂ ਦੇ ਘੇਰੇ ਵਿੱਚ ਆ ਗਏ ਨੇ।
ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ, ਕਾਨੂੰਨ ਬਣੂਗਾ। ਇਹ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਗੈਂਗਸਟਰ।